ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ ਸਰਪੰਚ ਪਿੰਡ ਤਰਿੱਡਾ ਦੀ ਜਿਹੜੀ ਹੈਗੀ ਰਾਤ ਡੈਥ ਹੋ ਗਈ ਹੈ। ਤੇ ਜਦੋਂ ਅਸੀਂ ਮੌਕੇ ਤੇ ਆਏ ਹਾਂ, ਮੇਰੇ ਨਾਲ SHO, ਅਸੀਂ ਪਿੰਡ ਪਹੁੰਚੇ ਹਾਂ, ਤਰਸੇਮ ਲਾਲ ਜਿਹੜੇ ਉਹਦੇ ਫਾਦਰ ਨੇ, ਉਹਦੇ ਫਾਦਰ ਨੇ ਬਿਆਨ ਲਿਖਾਇਆ ਹੈ ਵੀ ਰਾਤ ਉਹ ਰੋਟੀ ਅਸੀਂ ਇਕੱਠੇ ਖਾਧੀ ਹੈ। ਇਕੱਠੇ ਖਾਣ ਤੋਂ ਬਾਅਦ ਜਦੋਂ ਉਹ ਬਾਥਰੂਮ ਜਾ ਕੇ ਆਇਆ, ਉਹਦੇ ਹੱਥ ਦੇ ਵਿੱਚ ਜਿਹੜਾ ਹੈਗਾ ਪਿਸਟਲ ਸੀ, ਉਹਦਾ ਲਾਇਸੈਂਸੀ ਪਿਸਟਲ ਸੀ। ਲਾਇਸੈਂਸੀ ਪਿਸਟਲ ਨਾਲ ਹੀ ਬਾਏ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਦਿੱਤੀ।
ਆਤਮ ਹੱਤਿਆ ਕੀ ਕਾਰਨ ਦੱਸਿਆ ਜਾ ਰਿਹਾ?
ਆਤਮ ਹੱਤਿਆ ਉਹਨਾਂ ਨੇ ਕਿਹਾ ਵੀ ਇਸ ਬਾਰੇ ਸਾਨੂੰ ਕਿਸੇ ਤੇ ਕੋਈ ਉਹ ਨਹੀਂ ਹੈ, ਕਿਉਂ ਹੋਈ ਹੈ ਇਸ ਬਾਰੇ ਉਹੀ ਜਾਣਦਾ ਹੈ। ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦੇ, ਨਾ ਅਸੀਂ ਕਿਸੇ ਦੇ ਖਿਲਾਫ ਪੋਸਟਮਾਰਟਮ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਨਹੀਂ ਕਰਨਾ ਚਾਹੁੰਦੇ। ਇਸ ਸੰਬੰਧੀ ਉਹਨਾਂ ਨੇ SDM ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ। ਅਸੀਂ ਜਿਹੜੀ ਹੈਗੀ SDM ਸਾਹਿਬ ਦੇ ਹੁਕਮ ਅਕੋਰਡਿੰਗ ਜਿਹੜੀ ਡੈੱਡ ਬੋਡੀ ਹੈਗੀ ਹੈ ਵਾਰਸਾਂ ਦੇ ਹਵਾਲੇ ਕਰਤੀ ਹੈ। ਸਾਡੇ ਵੱਲੋਂ ਜਿਹੜੀ 174 ਦੀ ਜਿਹੜੀ ਹੈ ਕਾਰਵਾਈ ਕੀਤੀ ਗਈ।
ਇਲਾਕੇ ਵਿੱਚ ਚਰਚਾ ਇਹ ਫੈਲੀ ਹੋਈ ਹੈ ਕਿ ਕਿਸੇ ਵੱਲੋਂ ਟੌਰਚਰ ਕੀਤਾ ਜਾ ਰਿਹਾ ਸੀ ਮੈਂਟਲੀ ਤੌਰ ਤੇ ਉਹਨੂੰ।
ਦੇਖੋ, ਜਿਹਨੇ ਮੂੰਹ ਦੀਆਂ ਗੱਲਾਂ ਨੇ, ਉਹ ਸਾਨੂੰ ਉਹਨਾਂ ਦੇ ਨਾਲ ਨਹੀਂ ਹੈਗਾ, ਸਾਨੂੰ ਤਾਂ ਪਰਿਵਾਰ ਦੇ ਨਾਲ ਹੈ। ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ, ਅਸੀਂ ਉਸ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕੀਤੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
174 ਦੀ ਕਾਰਵਾਈ ਆਲਰੇਡੀ ਦੱਸਿਆ।